ਐਮਰਜੈਂਸੀ ਡੇ ਡਿਕਲੇਅਰ ਕੀਤਾ ਗਿਆ ਸੀਗਾ। ਇਹਦੇ ਵਿੱਚ ਕੀ ਸੀ, ਜਦੋਂ ਪਤਾ ਚੱਲਿਆ ਕਾਂਗਰਸ ਪਾਰਟੀ ਨੂੰ ਵੀ ਅਸੀਂ ਹੁਣ ਇੱਥੋਂ ਸਾਡਾ ਆਪੋਜੀਸ਼ਨ ਬਹੁਤ ਵੱਧ ਚੁੱਕੀ ਆ, ਅਸੀਂ ਇੱਥੇ ਨਹੀਂ, ਸਾਡਾ ਇੱਥੇ ਸਰਕਾਰ ਬਣ ਸਕਦੀ। ਔਰ ਇੰਦਰਾ ਗਾਂਧੀ ਨੇ ਇੱਕ ਮੇਨ ਇਸ ਦਾ ਕਾਰਨ ਕੀ ਸੀਗਾ, ਇਲਾਹਾਬਾਦ ਤੋਂ ਇੰਦਰਾ ਗਾਂਧੀ ਇਲੈਕਸ਼ਨ ਹਾਰ ਗਏ ਸੀਗੇ। ਮੀਟਿੰਗ ਦੇ ਵਿੱਚ ਫੈਸਲਾ ਲੈਣ ਤੋਂ ਪਹਿਲਾਂ ਹੀ ਸੰਜੇ ਗਾਂਧੀ ਜੀ ਆ ਗਏ। ਸੰਜੇ ਗਾਂਧੀ ਜੀ ਨੇ ਕਿਹਾ ਵੀ ਇਹ ਗੱਲ ਨਹੀਂ ਹੋ ਸਕਦੀ, ਅਗਰ ਸਾਡਾ ਪਰਿਵਾਰ ਤੋਂ ਪਾਰਟੀ ਨੂੰ ਕੋਈ ਬਾਹਰਲੀ ਕੋਈ ਸਮਰਥਨ, ਕੋਈ ਮੈਂਬਰ ਜਾਏਗਾ ਤਾਂ ਕੰਮ ਹੋ ਰਿਹਾ। ਨੈਕਸਟ ਅਸੀਂ ਹੁਣ ਇਸ ਤੋਂ ਬਾਅਦ ਅਸੀਂ ਮੌਕਾ ਥੋੜਾ ਜਿਹਾ ਕਹਿਣਗੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ।
ਨਹੀਂ, ਬੋਲੋ ਹਾਲੇ, ਬੋਲੋ।
ਤੇ
ਡਾਕਟਰ ਸਾਹਿਬ ਨੂੰ ਬੁਲਾ ਲਓ।
ਤੇ ਮੈਂ ਥੋੜਾ ਮੇਰੀ
ਸਾਲਾਂ ਵਿੱਚ ਬਹੁਤ ਇੰਪੋਰਟੈਂਟ ਡਿਸੀਜਨਸ ਸਾਡੀ ਗਵਰਨਮੈਂਟ ਲੈਣ ਵਾਲੀ ਹੈ ਤੇ ਸਾਨੂੰ ਸਾਰਿਆਂ ਨੂੰ ਕਮਰ ਕੱਸ ਕੇ ਉਹਦੇ ਵਾਸਤੇ ਤਿਆਰ ਰਹਿਣਾ ਪਏਗਾ ਕਿਉਂਕਿ
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਭੁਪਿੰਦਰਜੀਤ ਸਿੰਘ ਜੀ ਚੀਮਾ ਜੀ ਐਂਡ ਸਾਡੇ ਮੈਨਰੋ ਸਾਹਿਬ ਔਰ ਸਾਡੀ ਸਾਰੀ ਹੀ ਟੀਮ ਔਰ ਜਿੰਨੇ ਵੀ ਸਾਡੇ ਬੀਜੇਪੀ ਦੇ ਸਾਰੇ ਟੀਮ ਮੈਂਬਰਸ ਨੇ, ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਆਪਾਂ ਆਫਟਰ ਇਲੈਕਸ਼ਨ ਸਾਰੇ ਇਕੱਠੇ ਹੋਏ ਆ ਔਰ ਇਲੈਕਸ਼ਨ ਤੋਂ ਬਾਅਦ
ਤੋਂ ਬਾਅਦ ਅੱਜ ਸਾਰੇ ਇਕੱਠੇ ਹੋਏ ਆ। ਚਿਹਰੇ ਤੇ ਖੁਸ਼ੀ ਵੀ ਹੈ ਕਿ ਮੁੜ ਉਹੀ ਚਿਹਰੇ ਸਾਰੇ ਇਕੱਠੇ ਹੋਏ ਨੇ ਤੇ ਇੱਕ ਰੌਣਕ ਵੀ ਹੈ ਚਿਹਰੇ ਤੇ ਕਿ ਜਿਹੜੇ ਕਾਰਜਕਰਤਾ ਨੇ ਇਲੈਕਸ਼ਨ ਦੇ ਵਿੱਚ ਮਿਹਨਤ ਕੀਤੀ ਸੀ, ਉਹ ਮੁੜ ਫੇਰ ਉਸ ਮੰਚ ਤੇ ਹਾਜ਼ਰ ਹੋ ਗਿਆ। ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਦਮਨ ਸਿੰਘ ਬਾਜਵਾ ਜੀ, ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਜੀ, ਜ਼ਿਲ੍ਹਾ ਜਨਰਲ ਸੈਕਟਰੀ ਹਰਸਿਮਰਨ ਰਿਚੀ ਜੀ, ਮੰਡਲ ਪ੍ਰਧਾਨ ਨੰਦਾ ਜੀ ਤੇ ਵਰਮਾ ਜੀ, ਮਹਿੰਦਰੋ ਜੀ, ਭਗਵਾਨ ਸਿੰਘ ਜੀ, ਨੂਪਰ। ਕਿ ਅੱਜ ਆਪਾਂ ਜੋ ਮੀਟਿੰਗ ਕੀਤੀ ਹੈ, ਐਮਰਜੈਂਸੀ ਦੇ ਸੰਬੰਧ ਵਿੱਚ ਕੀਤੀ ਹੈ।
ਵੱਡਾ ਲੋਕਾਂ ਦੇ ਵਿੱਚ ਆਪਣਾ ਨਾਮ ਤੇ ਪਛਾਣ ਬਣਾਈ ਹੈ ਮੇਰੀ ਮੁਰਾਦ ਦਮਨ ਸਿੰਘ ਬਾਜਵਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਜ਼ਿਲ੍ਹੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ। ਮੰਤਰੀ ਬਣੇ ਆ, ਤੁਹਾਨੂੰ ਖੁਸ਼ੀ ਨਹੀਂ ਇਸ ਗੱਲ ਦੀ? ਬਹੁਤ ਵੱਡਾ ਖੁਸ਼ੀ ਦਾ ਸਮਾਂ ਹੈ। ਅਸੀਂ ਸਾਰੇ, ਬਾਜਵਾ ਸਾਹਿਬ, ਮੈਂ, ਅਸੀਂ ਸਾਰੇ।
भारत माता की जय! भारत माता की जय!
ਦਾ ਜਿਹੜਾ ਹੈਗਾ ਸੁਭਾਗਿਆ ਪ੍ਰਾਪਤ ਹੋਇਆ ਹੈ। ਸੋ ਮੈਂ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਔਰ ਤੁਸੀਂ ਜਿਵੇਂ ਸਾਰੇ ਜਾਣਦੇ ਹੋ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਅੱਜ ਦੀ ਇਹ ਮੀਟਿੰਗ ਹੈ, ਵਿਸ਼ੇਸ਼ ਤੌਰ ਤੇ ਉਸ ਕਾਲੇ ਦੌਰ ਨੂੰ ਯਾਦ ਕਰਨ ਵਾਸਤੇ, ਉਸ ਨੂੰ ਆਪਣੀ ਯਾਦਾਸ਼ਤ ਵਿੱਚ ਤਾਜ਼ਾ ਰੱਖਣ ਵਾਸਤੇ ਔਰ ਅੱਜ ਅਸੀਂ ਇੱਥੇ ਉਸ ਦੀ ਜੋ ਵੀ ਚਰਚਾ ਕਰ ਰਹੇ ਹਾਂ, ਉਹ ਆਪਾਂ ਆਪਣੇ ਘਰੇ, ਆਪਣੇ ਆਲੇ ਦੁਆਲੇ, ਆਂਢ ਗੁਆਂਢ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਲ ਸਾਂਝੀ ਕਰੀਏ, ਇਹ ਇਸ ਪ੍ਰੋਗਰਾਮ ਦਾ ਇਹ ਮਕਸਦ ਹੈ।
भारत माता की जय! भारत माता की जय! गौ माता की जय!
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਬੈਠਕ ਅਟੈਂਡ ਕੀਤੀ ਹੈ, ਕਿਆ ਸੀ ਅੱਜ ਦੀ ਮੇਨ ਮੀਟਿੰਗ?
ਅੱਜ ਬੇਸਿਕਲੀ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਐਮਰਜੈਂਸੀ ਦਾ ਕਾਲਾ ਦੌਰ ਰਿਹਾ ਹੈ, ਉਸ ਨੂੰ ਕਮੈਮੋਰੇਟ ਕਰਨ ਲਈ, ਉਸ ਨੂੰ ਯਾਦ ਕਰਨ ਲਈ ਔਰ ਉਸ ਸਮੇਂ ਜਿਹੜੀਆਂ ਸਾਡੇ ਭੈਣਾਂ ਭਰਾਵਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਨਮਨ ਕਰਨ ਲਈ ਇਹ ਜਿਹੜਾ ਅੱਜ ਦਾ ਮੀਟਿੰਗ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਹੈ। ਅੱਜ ਖੰਨੇ ਵਿਖੇ, ਖੰਨਾ ਜ਼ਿਲ੍ਹੇ ਵਿਖੇ ਚੀਮਾ ਸਾਹਿਬ ਨੇ ਇਸ ਮੀਟਿੰਗ ਦਾ ਆਯੋਜਨ ਕੀਤਾ ਔਰ ਮੇਰੀ ਵਿਸ਼ੇਸ਼ ਤੌਰ ਤੇ ਪਾਰਟੀ ਵੱਲੋਂ ਜ਼ਿੰਮੇਵਾਰੀ ਲੱਗੀ ਸੀ ਕਿ ਮੈਂ ਇੱਥੇ ਆ ਕੇ ਉਸ ਕਾਲੇ ਦੌਰ ਦੇ ਕੁਝ ਜਿਹੜੇ ਇੰਪੋਰਟੈਂਟ ਪੁਆਇੰਟਸ ਨੇ, ਜਿਹੜੇ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਨਾਲ ਨਾਲ, ਵਕਤ ਗੁਜ਼ਰਨ ਦੇ ਨਾਲ ਨਾਲ ਅਸੀਂ ਭੁੱਲਦੇ ਜਾ ਰਹੇ ਹਾਂ, ਔਰ ਅੱਜ ਜਿਹੜੀ ਝੂਠ ਦੀ ਰਾਜਨੀਤੀ, ਸਾਰੇ ਦੇਸ਼ ਵਿੱਚ ਇੱਕ ਝੂਠ ਪ੍ਰਚਾਰ ਕਰਨ ਦੀ ਜਿਹੜੀ ਰਾਜਨੀਤੀ ਹੈ, ਉਹ ਜਿਹੜਾ ਦੌਰ ਚੱਲ ਰਿਹਾ ਹੈ, ਉਸ ਤੇ ਠੱਲ ਪਾਉਣ ਵਾਸਤੇ, ਲੋਕਾਂ ਨੂੰ ਦੁਬਾਰਾ ਯਾਦ ਕਰਾਉਣ ਵਾਸਤੇ ਕਿ ਕੀ ਕੁ ਇਹਨਾਂ ਲੋਕਾਂ ਦੁਆਰਾ ਹੀ ਕੀਤਾ ਗਿਆ, ਇਹਨਾਂ ਦੇ ਪਰਿਵਾਰ ਦੁਆਰਾ ਕੀਤਾ ਗਿਆ। ਜਿਹੜੇ ਲੋਕ ਅੱਜ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਧੱਕੇਸ਼ਾਹੀ ਦੀਆਂ ਗੱਲਾਂ ਕਰਦੇ ਆ, ਇਹਨਾਂ ਨੂੰ ਆਇਨਾ ਵਿਖਾਉਣ ਵਾਸਤੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਵਿੱਚ ਇਹ ਜਿਹੜੇ ਪ੍ਰੋਗਰਾਮ ਹੈ, ਉਹ ਆਯੋਜਿਤ ਕੀਤੇ ਗਏ ਸੀ। ਸੋ ਉਸ ਦੇ ਚੱਲਦੇ ਹੀ ਅਸੀਂ ਖੰਨੇ ਵਿੱਚ ਇਹ ਮੀਟਿੰਗ ਰੱਖੀ ਹੈ। ਸੋ ਬੇਸਿਕਲੀ ਇਹਦੇ ਇਹੀ ਮੇਨ ਏਜੰਡਾ ਸੀਗੇ ਕਿ ਜੋ ਉਸ ਸਮੇਂ ਜਿਸ ਤਰੀਕੇ ਪ੍ਰੈਸ ਤੇ ਰੋਕ ਲਗਾਈ ਗਈ, ਜਿਸ ਤਰੀਕੇ ਨਾਲ ਹਰ ਉਹ ਤਰੀਕਾ ਅਪਣਾਇਆ ਗਿਆ ਜਿਸ ਨਾਲ ਅਸੀਂ ਲੋਕਾਂ ਦੀ ਜਿਹੜੀ ਬੇਸਿਕ ਫਰੀਡਮ ਹੈ, ਬੇਸਿਕ ਕਨਸਟੀਟਿਊਸ਼ਨਲ ਰਾਈਟਸ ਹੈ, ਉਹਨਾਂ ਨੂੰ ਰੋਕਿਆ ਜਾਏ, ਲੋਕਾਂ ਦੀ ਆਜ਼ਾਦੀ ਨੂੰ ਕਿਵੇਂ ਉਸ ਤੇ ਰਿਸਟ੍ਰਿਕਸ਼ਨਸ ਲਗਾਈਆਂ ਜਾਣ, ਕਿਸ ਤਰੀਕੇ ਤੁਸ਼ਟੀਕਰਨ ਦੀ ਜਿਹੜੀ ਰਾਜਨੀਤੀ ਹੈ ਉਹ ਕੀਤੀ ਗਈ, ਕਿਸੇ ਕਿਸੇ ਲੋਕ ਇੱਕ ਆਪਸ 'ਚ ਲੋਕਾਂ ਨੂੰ ਲੜਾਉਣ ਦਾ ਕੰਮ ਕੀਤਾ ਗਿਆ, ਉਸ ਚੀਜ਼ ਨੂੰ ਜਿਹੜਾ ਹੈਗਾ ਅਸੀਂ ਅੱਜ ਦੀ ਮੀਟਿੰਗ ਵਿੱਚ ਉਜਾਗਰ ਕੀਤਾ, ਉਸ ਤੇ ਗੱਲ ਕੀਤੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਬੈਠਕ ਰੱਖੀ ਗਈ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਦਮਨ ਥਿੰਦ ਬਾਜਵਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹਨਾਂ ਦੀ ਪਾਰਟੀ ਵੱਲੋਂ, ਪੰਜਾਬ ਭਾਰਤੀ ਜਨਤਾ ਪਾਰਟੀ ਵੱਲੋਂ ਡਿਊਟੀ ਲੱਗੀ ਸੀ ਖੰਨਾ ਜ਼ਿਲ੍ਹੇ ਵਿੱਚ। ਅੱਜ ਤਾਂ ਨਾ ਇੱਕ ਸਿਆਣੇ ਦੀ ਕਹਾਵਤ ਹੈ ਕਿ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਜਿਹਦੇ ਵਿੱਚ ਹਜ਼ਾਰਾਂ ਗਲੀਆਂ। ਜਿਹੜੀ ਕਾਂਗਰਸ ਪਾਰਟੀ, ਰਾਹੁਲ ਗਾਂਧੀ, ਸੋਨੀਆ ਗਾਂਧੀ, ਖਰਗੇ ਜੀ ਜਾਂ ਉਹਨਾਂ ਦੀ ਜਿਹੜੀ ਪਾਰਟੀ, ਜਿਹੜਾ ਇੰਡੀਆ ਬਣਿਆ ਹੋਇਆ ਇੱਕ ਪਲੇਟਫਾਰਮ ਜਿਹਾ, ਜਿਹੜੇ ਲੋਕ ਅੱਜ ਇਹ ਸੰਵਿਧਾਨ ਦੀ ਗੱਲ ਕਰਦੇ ਆ, ਕੱਲ ਤੁਸੀਂ ਦੇਖ ਹੀ ਲਿਆ ਸੰਸਦ ਦੇ ਵਿੱਚ ਜਿਹੜੀ ਗੱਲ ਪਹਿਲੇ ਪਹਿਲੇ ਦਿਨ ਕੱਲ ਸਹੁੰ ਚੁੱਕਣ ਤੋਂ ਬਾਅਦ ਸਟਾਰਟ ਹੋਇਆ ਹੈ। ਕਨਸਟੀਟਿਊਸ਼ਨ ਦੀ ਰਿਸਪੈਕਟੇਬਲ ਬੁੱਕ ਨੂੰ ਫੜ ਕੇ ਰਾਹੁਲ ਗਾਂਧੀ ਨੇ ਜਿਵੇਂ ਸੰਸਦ ਦੇ ਵਿੱਚ ਲਹਿਰਾਇਆ ਹੈ, ਜਿਸ ਦੇ ਅੱਗੇ ਸਾਰੇ ਸੰਸਦ ਮੈਂਬਰਾਂ ਨੇ ਨਮਨ ਕੀਤਾ, ਸਿਰ ਝੁਕਾਇਆ। ਔਰ ਕਨਸਟੀਟਿਊਸ਼ਨ ਸਾਰੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਇੱਕ ਸਮਝ ਲਓ ਕਿ ਬਹੁਤ ਵੱਡੀ ਬੁੱਕ ਹੈ, ਬਹੁਤ ਵੱਡੀ ਕਿਤਾਬ ਹੈ, ਜਿਹਦੇ ਵਿੱਚੋਂ ਸਾਰੇ ਲੋਕਾਂ ਨੂੰ ਅਧਿਕਾਰ ਮਿਲਦੇ ਆ, ਕਿਸੇ ਨੂੰ ਬੋਲਣ ਦਾ, ਤੁਰਨ ਦਾ, ਖਾਣ ਦਾ, ਪੀਣ ਦਾ, ਫਰੀਡਮ ਦੇ ਅਧਿਕਾਰ ਜਿਹੜੇ ਉਹਦੇ ਵਿੱਚ ਮਿਲੇ ਹੋਏ ਆ, ਉਹਦੀ ਗੱਲ ਕਰਦੇ ਆ। ਉਹਦੀ ਗੱਲ ਕਰਕੇ ਇਲੈਕਸ਼ਨ ਲੜੀ ਗਈ ਹੈ ਕਿ ਜੀ ਮੋਦੀ ਸਾਹਿਬ ਆਉਣ ਵਾਲੇ ਸਮੇਂ ਵਿੱਚ ਜੇ ਸਰਕਾਰ ਬਣ ਗਈ ਤਾਂ ਜਿਹੜੇ ਵੀ ਹਿੰਦੁਸਤਾਨ ਦੇ ਲੋਕਾਂ ਨੂੰ ਅਧਿਕਾਰ ਕਨਸਟੀਟਿਊਸ਼ਨ ਵਿੱਚ ਮਿਲੇ ਹੋਏ ਆ, ਉਹਨਾਂ ਨੂੰ ਡੀਫੇਮ ਕਰ ਦੇਣਗੇ, ਉਹਨਾਂ ਨੂੰ ਖਤਮ ਕਰ ਦੇਣਗੇ, ਉਹਦੀ ਰਿਸਪੈਕਟ ਨਹੀਂ ਕਰਦੇ। ਔਰ ਜਿਸ ਦੀ ਦਾਦੀ ਨੇ 25 June 1975 ਨੂੰ ਰਾਤ ਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰਾ ਕੁਝ ਖਤਮ ਕਰਤਾ ਹਿੰਦੁਸਤਾਨ ਦੇ ਲੋਕਾਂ ਵਿੱਚ, ਐਮਰਜੈਂਸੀ ਲਗਾ ਕੇ ਕਾਲੇ ਦੌਰ ਦੀ ਸ਼ੁਰੂਆਤ ਕੀਤੀ, ਉਹ ਪਰਿਵਾਰ ਦਾ ਬੰਦਾ ਕੋਈ ਕਨਸਟੀਟਿਊਸ਼ਨ ਦੀ ਗੱਲ ਕਰੇ ਹਿੰਦੁਸਤਾਨ ਦੀ, ਉਸ ਦੇ ਅਗੇਂਸਟ ਵਿੱਚ ਉਸ ਦੌਰ ਨੂੰ ਯਾਦ ਕਰਨ ਲਈ, ਜਿਵੇਂ ਬਾਜਵਾ ਸਾਹਿਬ ਨੇ ਦੱਸਿਆ, ਨੂਪਰ ਜੀ ਨੇ ਦੱਸਿਆ, ਨੀਤੂ ਜੀ ਨੇ ਦੱਸਿਆ, ਚੰਨੀ ਸਾਹਿਬ ਨੇ, ਜਿੰਨੇ ਬੁਲਾਰੇ ਬੋਲੇ, ਤੁਸੀਂ ਆਪ ਵੀ ਬੋਲੇ ਸਾਰੇ ਜਣੇ, ਤੁਸੀਂ ਜਿਨ੍ਹਾਂ ਨੇ ਸਾਰਿਆਂ ਨੇ ਗੱਲ ਕੀਤੀ ਹੈ ਕਿ ਜਿਹੜੇ ਲੋਕ ਹਿੰਦੁਸਤਾਨ ਦੇ ਲੋਕਾਂ ਦੇ ਅਧਿਕਾਰਾਂ ਦੇ ਕਾਤਲ ਹੈ, ਜੋ ਹਿੰਦੁਸਤਾਨ ਦੀ ਰਾਖੀ ਦੀ ਗੱਲ ਕਰਨ, ਉਹਨਾਂ ਦੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਹਿੰਦੁਸਤਾਨ ਨੂੰ ਸਹੀ ਅਰਥਾਂ ਦੇ ਵਿੱਚ ਅੱਜ ਜੋ ਕੋਈ ਵਧੀਆ ਸੇਧ ਦੇ ਕੇ ਹਿੰਦੁਸਤਾਨ ਦਾ ਨਾਮ ਵਰਲਡ ਵਿੱਚ ਰੋਸ਼ਨ ਕਰ ਰਿਹਾ ਤਾਂ ਨਰਿੰਦਰ ਭਾਈ ਮੋਦੀ ਹੈ। ਤਾਂ ਹੀ ਲੋਕਾਂ ਨੇ ਤੀਸਰੀ ਵਾਰੀ ਫਤਵਾ ਦੇ ਕੇ ਉਹਨਾਂ ਨੂੰ ਅੱਜ ਬਣਾਇਆ। ਅਸੀਂ ਉਸ ਐਮਰਜੈਂਸੀ ਦੇ ਕਾਲੇ ਦੌਰ ਦੇ ਸੰਬੰਧ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਨੌਜਵਾਨ ਪੀੜ੍ਹੀ ਖੜ੍ਹੀ ਹੈ ਸਾਰੀ, ਉਹਨਾਂ ਨੂੰ ਦੱਸਣ ਵਾਸਤੇ ਕਿ ਉਸ ਸਮੇਂ ਜਿਹੜੇ ਲੋਕ ਅੱਜ ਗੱਲ ਕਰਦੇ ਹੈ ਕਨਸਟੀਟਿਊਸ਼ਨ ਦੀ, ਉਹਨਾਂ ਨੇ ਉਸ ਵਕਤ ਉਹਨਾਂ ਦੇ ਪਰਿਵਾਰ ਨੇ ਕੀ ਕੀਤਾ, ਉਹਦੇ ਵਾਸਤੇ ਅੱਜ ਮੀਟਿੰਗ ਸੀ। ਸਾਰੇ ਲੋਕ ਆਏ, ਸਾਰੇ ਮੰਡਲਾਂ ਦੇ ਪ੍ਰਧਾਨ ਆਏ, ਸਾਰੇ ਮੋਰਚਿਆਂ ਦੇ ਪ੍ਰਧਾਨ ਆਏ ਹੈ ਤੇ ਮੈਂ ਖਾਸ ਤੌਰ ਤੇ ਸਾਡੇ ਖੰਨਾ ਮੰਡਲ ਦੇ ਦੋਨਾਂ ਪ੍ਰਧਾਨ ਸਾਹਿਬਾਨ ਦਾ, ਭਜਨ ਸਿੰਘ ਚਾਪੜਾ ਜੀ ਖੜ੍ਹੇ ਆ, ਨੰਦਾ ਜੀ, ਵਰਮਾ ਜੀ, ਜਿੰਨੇ ਸਾਰੇ ਮੰਡਲਾਂ ਦੇ ਪ੍ਰਧਾਨ ਖੜ੍ਹੇ ਆ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੋਰਚਿਆਂ ਦੇ ਪ੍ਰਧਾਨ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ, ਮੈਂ ਇਹ ਗੱਲ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਵੀ ਰੰਗਲਾ ਤੇ ਖੁਸ਼ਹਾਲ ਬਣਾਉਣ ਲਈ ਆਪਾਂ ਤਗੜੇ ਹੋ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ, ਤੁਹਾਡੇ ਮਾਧਿਅਮ ਰਾਹੀਂ ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜੋ ਬਾਜਵਾ ਸਾਹਿਬ ਦੇ ਮਨ ਦੇ ਵਿੱਚ ਵੀ ਤੜਫ ਹੈ ਕਿ ਗ੍ਰੀਨ ਪੰਜਾਬ ਦੀ ਗੱਲ ਕਰੀਏ, ਆਪਾਂ ਹਰਿਆਲੀ ਦੀ ਸ਼ੁਰੂਆਤ ਕਰੀਏ। ਪੰਜਾਬ ਅੱਜ ਤਪਦਾ ਰੇਗਿਸਤਾਨ ਬਣਦਾ ਜਾ ਰਿਹਾ। ਅੱਜ ਦੁਬਈ ਦਾ ਵੀ ਟੈਂਪਰੇਚਰ ਸਾਡੇ ਤੋਂ ਥੱਲੇ, ਅੱਜ ਸਾਡਾ ਪੰਜਾਬ ਦਾ ਟੈਂਪਰੇਚਰ 51 ਤੱਕ ਕ੍ਰਾਸ ਕਰ ਜਾਂਦਾ, 50 ਤਾਂ ਕਈ ਵਾਰੀ ਹੋ ਗਿਆ। ਸੋ ਮੇਰੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ, ਆਪਾਂ ਸਾਰੇ ਜਿੰਨੇ ਖੜ੍ਹੇ, ਤੁਹਾਨੂੰ ਵੀ ਹੱਥ ਜੋੜ ਕੇ ਸਿਮਰ ਬੇਨਤੀ ਹੈ, ਆਪਾਂ ਸਾਰੇ ਜਣੇ ਇੱਕ ਇੱਕ ਬੂਟਾ ਜ਼ਰੂਰ ਲਗਾਈਏ ਤੇ ਪੰਜਾਬ ਨੂੰ ਬਚਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।